ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਬਾਈ, ਅੱਜ ਟਰੈਕਟਰ ਦੀ ਸਰਵਿਸ ਕਰਨ ਆਏ ਆ। ਆ ਮੁੰਡਿਆਂ ਨੂੰ ਤੁਸੀਂ ਜਾਣਦੇ ਤਾਂ ਜੱਗੂ ਆਇਆ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਇੱਧਰ ਅਮਨਦੀਪ ਆ ਲੱਗ ਗਿਆ ਬਾਈ। ਇੱਥੇ ਰੋਪੜ ਖੁੱਲ ਗਈ ਹੁਣ ਆਪਣੀ ਏਜੰਸੀ ਫੇਰ ਦੁਬਾਰ ਤੋਂ Johndeere ਵਾਲੀ, ਤੇ ਪਹਿਲਾਂ ਵਿੱਚ ਨੂੰ ਬੰਦ ਹੋ ਗਈ ਸੀ, ਮੋਰਿੰਡੇ ਤੇ ਲੈਣਾ ਪੈਂਦਾ ਤੇ ਤੇ ਹੁਣ ਫੇਰ ਹੋ ਗਏ, ਤੇ ਆਪਣਾ ਹੀ ਬੰਦਾ ਹੁਣ ਸਰਵਿਸ ਕਰਨ ਲੱਗ ਗਿਆ।
ਹੂੰ।
ਜੱਗੂ ਨੇ ਦੁਕਾਨ ਤੇ ਆ ਹੈ।
ਘਰੇ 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 ਬਾਈ। ਹਾਂ
ਜੱਗੂ ਮੈਨੂੰ ਕਹਿੰਦਾ ਤੂੰ ਸੇਲਸਮੈਨ ਲੱਗ ਜਾ। ਹੈ ਜੱਗੂ?
ਆ ਬਾਈ ਨੂੰ ਆਫਰ ਦਿੱਤੀ, ਮੈਂ ਕਿਹਾ ਬਾਈ ਸੇਲਮੈਨ ਲੱਗ ਜਾ Johndeere ਚ,
ਮੈਂ ਕਿਹਾ ਬਾਈ ਆਪਾਂ ਫੋਨ ਪਰ ਹੀ ਕਰ ਸਕਦੇ ਆ।
ਵੀ ਤੈਂ ਰੋਪੜ ਨਹੀਂ ਜਾਣਾ ਹੈਗਾ, ਮਹੀਨੇ ਦਾ ਇੱਕ ਟਰੈਕਟਰ ਵੇਚਣਾ, ਠੀਕ ਆ?
ਹੂੰ ਇੰਨਾ ਕੁ ਤਾਂ ਮੈਂ ਬਕਵਾ ਦੇਣਾ ਤਾ ਜੱਗੂ।
ਤੇ ਮਹੀਨੇ ਦਾ ਇੱਕ ਵੇਚਣਾ ਬਾਈ, ਏਜੰਸੀ ਤਾਂ ਜਾਣਾ ਨਹੀਂ ਹੈਗਾ।
ਹਾਂ ਠੀਕ।
ਤੇ ਬਾਈ ਨੇ ਮੁੜ ਕੇ ਦੱਸਿਆ ਨਹੀਂ ਕੁਛ।
ਉਹ ਨਹੀਂ ਫਿਰ ਬਾਈ ਵੀ ਕੰਮ ਹੈ ਹੋਰ ਤੈਨੂੰ ਜੱਗੂ ਹੈ ਕਿ ਨਹੀਂ? ਇੱਕ ਨਹੀਂ ਬਕਵਾ ਦੇਣੇ ਅਸੀਂ, ਦੇਖ ਸਾਡੇ ਤਾਂ ਇੱਕ ਨੇ ਦੇਖ ਲੈ ਕਿੰਨਾ ਹੋ ਰਿਹਾ।
ਆਇਓ ਭਗਾ ਦੇ ਕਰਦਾ ਬਾਈ।
ਤੁਸੀਂ ਭਾਈ ਕੁਝ ਦਿਓ ਨਾ ਦਿਓ, ਠੀਕ ਹੈ ਨਾ?
ਨਾ ਨਾ ਠੀਕ ਆ, ਨਾ ਨਾ ਕੋਈ ਗੱਲ ਨਹੀਂ ਬਾਈ।
ਜੱਗੂ ਨੂੰ ਕਹਿ ਸੁਣ ਕੇ ਕਰਵਾਏ ਤੀ।
ਨਾਲੇ ਇੱਕ ਤਾਂ ਤਾਂ ਮਹੀਨੇ ਦਾ ਵੇਚੇ, ਕਿਉਂਕਿ ਤੇ ਕੋਈ ਇੱਕ ਤਾਂ ਟਰੈਕਟਰ ਹੈਗਾ, ਜੇ ਕੋਈ ਆਇਆ ਕਰੂਗਾ ਬਾਈ ਦੇਖ ਲਓ ਚਲਾ ਗਿਆ ਖੜਾ, ਠੀਕ ਨਹੀਂ?
ਹੋਰ ਕਿਆ। ਨਾ ਨਾ ਮੇਰਾ ਤਾਂ ਉਹੀ ਗੱਲ ਹੈ,
ਅੱਬਲ ਮਾ ਜ਼ਰਾ ਚੱਲਦਾ ਸਭ ਨੇ ਦੇਖ, ਲੋਕ ਦੇਖਦੇ ਵੀਡੀਓ 'ਚ।
ਸਾਰੇ ਹੀ ਉਹ ਹੈ ਬਾਈ।
ਹੂੰ
ਹੁਣ ਅੱਜ ਵੀ ਇਹਨੇ ਵਾਇਆ ਨੌ ਨੌ ਦਾ ਤਵੀਆਂ ਦਿਆਂ, ਬੰਦੇ ਕਹਿੰਦੇ ਸਾਡਾ ਇਹ ਗੇਜ ਨਹੀਂ ਚੱਲਿਆ, ਉਹ 'ਚ ਨਹੀਂ ਚੱਲਿਆ।
ਹੂੰ ਅੱਛਾ,
ਚੱਲ ਪਹਿਲਾਂ ਪਹਿਲਾਂ ਨਵਾਂ ਸਾਡਾ ਵੀ ਸ਼ੁਰੂਆਤ 'ਚ ਥੋੜ੍ਹਾ ਉਹ ਕਰਿਆ, ਮੁੜ ਕੇ ਖੁੱਲ ਗਿਆ, ਹੋਰ ਸੈਟਿੰਗ ਕਰਾਈ ਅਗਲੇ ਨੂੰ ਕਹਿ ਕੇ ਡੀ ਵਨ 'ਚ ਭੱਜਿਆ ਫਿਰਦਾ।
ਬਸ ਬਸ। ਨਾਲੇ ਕਾਲੇ ਵੀਰੇ ਹੁਣ ਤਾਂ ਹੋਰ ਆ, ਇਹਦਾ ਮਾਡਲ ਹੀ ਆਹੀ ਰਹਿ ਗਿਆ ਬਸ।
ਬੀ ਥਰੀ 'ਚ ਵੀ ਚੱਲਦਾ ਤਾ।
ਵਧੀਆ।
ਹਾਂ, ਵਿਕਣ ਵਾਲਾ ਮਾਡਲ ਇਹੀ ਰਹਿ ਗਿਆ, ਬਾਕੀ ਦਾ ਸਮਝ ਲਾ ਵੀ ਸਾਰੀਆਂ ਡੈੱਡ ਵੈਰਾਈਟੀਆਂ ਹੋ ਗਈਆਂ ਹੁਣ।
ਬੀ ਥਰੀ ਵਿੱਚ ਵੀ ਐਨ ਠੀਕ ਚੱਲਦਾ ਤਾ।
ਬਵੰਜਾ ਹੁਣ ਜਿਹਨੂੰ ਕਿਤੇ ਐਮਰਜੈਂਸੀ ਉਹ ਬੜੇ ਟਰੈਕਟਰ ਦੀ ਲੋੜ ਹੈ, ਕਿਸੇ ਨੇ ਮੱਕੀ ਵਾਲੀ ਮਸ਼ੀਨ ਤੇ ਲਾਉਣਾ, ਉਹੀ ਲਊਗਾ ਪਝੱਤਰ ਪਾਵਰ ਦਾ, ਨਹੀਂ ਤਾਂ ਬਾਈ ਜਿਹਨੂੰ ਸੱਠ ਪਾਵਰ ਦਾ ਉਹ ਵੀ ਆਹੀ ਲੈਂਦਾ।
ਹਾਂ ਹਾਂ ਹੂੰ
ਯਾਨੀ ਕਿ ਸੌ ਚੋਂ ਨੱਬੇ ਪਰਸੈਂਟ ਟਰੈਕਟਰ ਇਸ ਟਾਈਮ ਬਾਈ ਬਵੰਜਾ ਦਸ ਵਿਕ ਰਿਹਾ।
ਹੂੰ।
ਆ ਲੱਗਿਆ ਵਾ ਮੁੰਡਾ ਬਾਈ, ਫਿਲਟਰ ਬਦਲਦਾ, ਡੀਜ਼ਲ ਖੋਲ, ਡੀਜ਼ਲ ਫਿਲਟਰ ਖੋਲ ਲਏ ਨੇ। ਤੇ ਮੈਂ ਏਅਰ ਫਿਲਟਰ ਗਿਆ ਤਾ ਬਾਈ, ਲਿਆਏ ਆ?
ਲਿਆਂਦਾ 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 ਆਓ ਪਿਆ।
ਹਾਂ ਆ ਲਿਆਂਦਾ, ਠੀਕ ਹੈ ਠੀਕ ਹੈ।
ਆ ਪਿਆ।
ਮੈਂ ਬਾਈ ਸਾਰਾ ਸੀਜ਼ਨ ਲਾ ਲਿਆ ਤੂੜੀ ਦਾ।
ਬਾਈ ਮੁੰਡਾ ਨਾ ਅਸਲ 'ਚ ਇਹ ਪਹਿਲਾਂ ਵੀ ਕਾਰਾਂ ਦਾ ਹੀ ਕੰਮ ਕਰਦਾ ਤਾ, ਚੱਲ ਬਾਹਰ ਚਲੇ ਗਿਆ, ਦੀ ਲਾਈਨ ਬਦਲ ਗਈ।
ਇਹ ਜੱਗੂ ਹੋਇਆ, ਇਹ ਹੋਇਆ, ਇਹ ਬਾਈ ਪੂਰੇ ਕਹੋ ਆ ਇਹ।
ਤੇ ਹੁਣ ਅੱਜ ਬਾਈ ਇਹ ਕਲੱਚ ਪਲੇਟ ਸਵੇਰੇ ਖੋਲੀ, ਸ਼ਾਮ ਨੂੰ ਨਾਲੇ ਕੱਲਾ ਹੀ ਦਾ ਫਿੱਟ ਕਰਕੇ ਆਇਆ।
ਹੂੰ
ਚੁਰੰਜਾ ਚੁਰੰਜਾ ਜ਼ੀਰੋ ਪੰਜ ਦੀ ਕੱਲਾ ਹੀ।
Johndeere ਦੀ ਉਹ।
ਹਾਂ, ਮੈਨੂੰ ਉਮੀਦ ਨਹੀਂ ਸੀ ਹੈਗੀ, ਪਰ ਬਾਈ ਬਾਈ ਨੇ ਸ਼ਾਮ ਤੱਕ ਪਾਤੀ ਅੱਜ ਫਿੱਟ ਕਰਕੇ ਤਾਂ ਕਰ।
ਅੱਛਾ, ਇਹਨੇ ਮੈਨੂੰ ਸਵੇਰ ਦਾ ਟਾਈਮ ਦਿੱਤਾ ਤਾ, ਕਹਿੰਦਾ ਵੀ ਸਵੇਰੇ ਆਉਂਗਾ
ਹਾਂ
ਸਾਡੇ ਟਰੈਕਟਰ ਯਾਰ ਤਿੰਨ ਚਾਰ ਆ ਗਏ ਬਾਈ ਅੱਜ।
ਵੀ ਮੈਂ ਪਹਿਲਾਂ ਕੱਲ ਦਾ ਟਾਈਮ ਦਿੱਤਾ ਤਾਂ ਕੱਲ ਇਹ ਭੁੱਲ ਗਿਆ ਸਮਾਨ ਲਿਆਉਣਾ, ਤੇ ਅੱਜ ਫਿਰ ਇਹਨੇ ਟਾਈਮ ਦਾ ਉਹ ਕਰਿਆ, ਕਹਿੰਦਾ ਬਾਈ ਅੱਜ ਮੈਂ ਸਾਜਰੇ ਆ ਜਾਊਂਗਾ ਮੁੜ ਕੇ ਇੱਕ ਵਾਰ ਏਜੰਸੀ ਜਾ ਕੇ ਸਮਾਨ ਚੱਕ ਕੇ।
ਹਾਂ ਹੂੰ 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 ਠੀਕ ਆ,
ਮੁੜ ਕੇ ਆਹ ਟਾਈਮ ਹੋ ਗਿਆ ਸ਼ਾਮ ਦਾ, ਤੇ ਹੁਣ ਆਇਆ।
ਟਰੈਕਟਰ ਕਈ ਆ ਗਏ ਨਾ ਅੱਜ, ਸਰਵਿਸ ਵਾਲੇ ਆ ਗਏ ਤਿੰਨ ਤਾਂ, ਮੁੜ ਕੇ ਕਲੱਚ ਵਾਲਾ ਆ ਗਿਆ।
ਹਾਂ ਅੱਛਾ। ਤੇ ਬਾਈ ਮੌਸਮ ਦੇਖੋ, ਹੁਣ ਹਵਾ ਹਨੇਰੀ ਚੱਲ ਪਈ ਤੇ ਹਨੇਰੀ ਜਮੰਗ ਆਇਆ, ਬੱਦਲ ਚੜਿਆ, ਮੀਂਹ ਪੈਂਦਾ ਨਹੀਂ, ਪੈ ਜਾਵੇ ਚੰਗੀ ਗੱਲ ਆ। ਕਿਉਂ ਜੱਗੂ,
ਉਹੀ ਗੱਲ ਆ ਬਾਈ।
ਹੂੰ।
ਕਿੰਨਾ ਪਾਇਆ ਇਹ?
ਇਹ ਬਾਈ ਸਾਢੇ ਅੱਠ
ਸਾਢੇ ਅੱਠ ਆ।
ਇਹ ਉਹੀ ਹੈ ਨਾ ਜਿੰਨਾ ਤਾਂ Johndeere ਵਾਲਾ ਦਾ ਇਹੀ ਆ,
ਹਾਂ ਹਾਂ ਹਾਂ।
ਉਹੀ ਆ ਸਾਰਾ। ਹਾਂ, ਇੱਕ ਕਾਲੇ ਇਹਨਾਂ ਦਾ ਬਾਈ ਹੋਰ ਪੈਸੇ ਜਿੱਥੇ ਤੋਂ ਇਹ ਚੰਗੇ ਵੜਦੇ ਆ ਇਹ।
ਬਾ ਉਹੀ ਚੱਲਦਾ ਏ। ਹਾਂ
ਇਹ ਕਹਿੰਦਾ ਸਾਡੇ ਟਰੈਕਟਰ ਆ, ਸਵਰਾਜ ਆ, ਮਹਿੰਦਰਾ ਹੈ, ਲੋਕ ਇੱਕ ਦੋ ਸਰਵਿਸ ਏਜੰਸੀ ਕਰਾਉਂਦੇ, ਬਾਅਦ ਚ ਬਾਹਰ ਕਰਾਈ ਜਾਂਦੇ ਆ।
ਹੂੰ ਹੂੰ ਇਹਨਾਂ ਨੇ ਫਾਇਦਾ ਚੱਕਿਆ ਵੀ ਸਾਡਾ ਹੀ ਪਾਓ ਤੇਲ।
ਇਹਨਾਂ ਨੇ ਫਾਇਦਾ ਐਂ ਚੱਕਿਆ ਹੋਇਆ ਕਿਉਂਕਿ ਇਹਨਾਂ ਦਾ ਸਮਾਨ ਨਹੀਂ ਮਿਲਦਾ ਬਾਈ
ਹਾਂ
ਰਫੇਜਰ ਨਹੀਂ ਦਿੱਤੀ ਹੈਗੀ ਉਹਨਾਂ ਨੇ।
ਬਾਹਰ।
ਸਹੀ ਗੱਲ।
ਇਹਨਾਂ ਦੀ ਜਿਹੜੀ ਕੰਪਨੀ ਆ Johndeere, ਉਹ ਸਿਰਫ ਡੀਲਰ ਨੂੰ ਹੀ ਸਮਾਨ ਦਿੰਦੀ ਆ,
ਹਾਂ, ਉਹ ਤਾਂ ਬੰਦਾ ਲੱਭ ਰਿਹਾ ਇੱਕ
ਹੂੰ,
ਬਾਹਰ ਕਿਸੇ ਹੋਰ ਸੇਲਰ ਨੂੰ ਸਮਾਨ ਨਹੀਂ ਵੇਚਦੀ।
ਏਜੰਟ ਟਾਈਪ ਜਿਹਾ।
ਵੀ ਉਹੀ ਤੇਲ ਪਾਉਣਾ, ਉਹੀ ਬਣਾ।
ਮਤਲਬ ਕਿ ਹਾਂ, ਅਗਲੇ ਨੂੰ ਵੀ ਹੁੰਦਾ ਚਲ ਵੀ ਜਿੱਦਾਂ ਜਿੱਦਾਂ ਦੇ ਫਿਲਟਰ ਤੁਸੀਂ ਬਾਹਰ ਜਿੱਥੇ ਮਰਜ਼ੀ ਲੈ ਲਿਓ,
ਹਾਂ, ਕਦ ਕਿਆ ਹੋਇਆ?
ਹੂੰ
ਕਿਸੇ ਕਿਤੇ ਖਾਸ ਬੰਦੇ ਕੋਲ ਹੋਣਗੇ,
ਹਾਂ
ਹੂੰ
ਨਹੀਂ ਤੁਹਾਨੂੰ ਆਮ ਤੁਹਾਨੂੰ ਹਰੇਕ ਦੁਕਾਨ ਤੇ Johndeere ਦਾ ਸਮਾਨ ਨਹੀਂ ਮਿਲੂਗਾ।
ਹਾਂਜੀ, ਵਧੀਆ ਜੀ ਵਧੀਆ।
ਆਹੋ, ਇਹ ਤਾਂ ਗੱਲ ਹੈ।
ਹਾਂ
ਨਹੀਂ ਪਤਾ ਕਿਆ ਗੱਲ ਹੈ, ਫਿਰ ਆਪਾਂ ਪਕੜ ਇਹਨਾਂ ਨੂੰ ਫੜਨੇ ਜੋਗੇ ਵੀ ਹੈਗੇ ਆ ਵੀ ਸਾਰੀ ਸਰਵਿਸਾਂ ਉਰੇ ਹੋਈਆਂ।
ਹਾਂ
ਜੇ ਕੱਲ੍ਹ ਨੂੰ ਕੋਈ ਟਰੈਕਟਰ ਨੂੰ ਕੋਈ ਹੁੰਦਾ ਵੀ ਭਾਈ ਇਹਦੀ ਸਰਵਿਸ ਵਗੈਰਾ ਸਭ ਕੁਝ।
ਹੁਣ ਤਾਂ ਕਾਲੇ ਜਿਹੜੇ ਨਵੇਂ ਟਰੈਕਟਰ ਆਏ ਤੇ ਬਾਈ ਛੇ ਸਾਲ ਦੀ ਗਾਰੰਟੀ ਵਾਰੰਟੀ ਦੇਣ ਲੱਗ ਗਏ, ਇਹਦੀ ਪੰਜ ਦੀ।
ਗਰੰਟੀ ਇਹਦੀ ਪੰਜ ਦੀ ਵੀਰੇ। ਹਾਂ।
ਹੁਣ ਬਾਈ ਸਵਰਾਜ ਨੇ ਵੀ ਛੇ ਸਾਲ ਦੀ ਕਰਤੀ ਗਾਰੰਟੀ,
ਉਹ ਕਹਿੰਦਾ ਮੈਂ ਆਪੇ ਕਰਾ ਦੂੰਗਾ।
ਹੂੰ,
ਪਰ ਵੀ ਕੰਮ ਥੋੜ੍ਹਾ ਜਿਹਾ ਖਰਾਬ ਆ, ਛੇ ਸਾਲ 'ਚ ਜ਼ਿਮੀਂਦਾਰ ਟਰੈਕਟਰ ਦਾ ਕੁਛ ਤੇ ਕੁਛ ਕਰ ਦਿੰਦਾ।
ਹਾਂਜੀ। ਅੱਛਾ ਜੀ।
ਸਹੀ ਗੱਲ ਹੈ।
ਹਾਂ,
ਇਹ ਅਮਨਦੀਪ ਬਾਈ ਤੁਸੀਂ ਜਾਣਦੇ ਹੀ ਹੋਣੇ, ਮਲਕੀਤ ਬਾਈ ਦਾ ਭਤੀਜਾ ਇਹ। ਪਹਿਲਾਂ ਇਹਨਾਂ ਨੇ ਦੋਹਾਂ ਨੇ ਗੱਡੀਆਂ ਦਾ ਕੰਮ ਸਿੱਖਿਆ, ਸੀਐਮ ਆਟੋ 'ਚ ਪੂਰਾ ਕੰਮ ਇਹਨਾਂ ਚਾਰ ਸਾਲ ਕਰਿਆ ਬਾਈ।
ਇਕੱਠੇ ਹੀ ਬਾਈ। ਹਾਂ, ਸੀਐਮ ਆਟੋ 'ਚ ਕੰਮ ਕਰਿਆ ਚਾਰ ਪੰਜ ਸਾਲ, ਕਾਰਾਂ ਦਾ।
ਜੇ ਐਂ ਹੱਥੀਂ ਮਿਹਨਤ ਕਰੀ ਵੀ ਹੁਣ ਹੈ ਕਿ ਨਹੀਂ।
ਅਸੀਂ ਫਿਰ ਦੋਹੇ ਜਣੇ ਇਕੱਠੇ ਹੀ ਬਾਈ ਬਾਹਰ ਨੂੰ ਚਲੇ ਗਏ
ਫਿਰ ਇਹ ਦੋਹੇ ਚਲੇ ਗਏ ਬਾਹਰ, ਅਹ ਕਿੱਥੇ ਗਏ ਤੇ ਕਤਰ, ਫਿਰ ਉੱਥੇ ਇਹਦੇ ਦੁਬਈ ਤਾਂ
ਕਤਰ ਬਾਈ। ਹਾਂ, ਨਹੀਂ ਇਹ
ਮੈਂ ਕਬੈਤ ਤਾਂ ਪਹਿਲਾਂ।
ਇਹ ਕੁਵੈਤ
ਇਹ ਗਿਆ ਤਾਂ ਕੁਵੈਤ, ਬਾਅਦ 'ਚ ਫਿਰ ਕਤਰ ਆ ਗਿਆ।
ਕਾਹਦੀ ਬਾਈ ਉਰੇ ਨਾ ਫਿਰ ਸਲਾਬ ਜੀ ਆਈ ਜਾਂਦੀ ਹੈ।
ਇਹਦਾ ਬਾਈ ਸੱਤ ਅੱਠ ਸਾਲ ਆਇਆ ਬਾਹਰ।
ਇਹਦਾ ਵਾਧੂ ਟਾਈਮ ਲਾਇਆ। ਹੁਣ ਜਦ ਆਇਆ ਜੱਗੂ ਨੇ ਜਾਣ ਨਹੀਂ ਦਿੱਤਾ, ਕਹਿੰਦਾ ਤੈਨੂੰ ਇੱਥੇ ਹੀ ਕਰਾ ਦਿੰਦਾ ਇਹ ਕੰਮ।
ਹੁਣ ਨਹੀਂ ਆਉਂਦਾ। ਮੈਂ ਉਹਨਾਂ ਨੂੰ ਐਂ ਕਿਹਾ ਵੀ ਤੂੰ ਉਰੇ ਵੀ ਟਿੱਕੇ ਕੰਮ ਕਰ ਲੈ Johndeere 'ਚ, ਵੀ ਤੈਨੂੰ ਬਾਹਰ ਜਾਣ ਦੀ ਲੋੜ ਨਹੀਂ ਪਊ।
ਹਾਂ
ਉਹਨੇ ਕਹੀ ਬਾਈ ਗੱਲ ਕਿ ਨਹੀਂ? ਹਾਂ, ਬਾਕੀ ਹੁਣ ਅੱਗੇ ਬਾਈ ਇਹਦੀ
ਹਾਂ
ਆਮਨ ਬਾਈ ਆਹ ਲਾ ਲਾ ਹੇਠਾਂ
ਮਰਜ਼ੀ ਆ,
ਕੀ?
ਆ ਕੀਪ ਲਾ ਕੇ ਨਾ ਆ ਬਾਲਟੀ ਲਾ।
ਹਾਂ ਹਾਂ, ਕੋਈ ਨਹੀਂ, ਉਹਨਾਂ ਢਿੱਲਾ ਕਰ ਲੈਂਦੇ।
ਅੱਗੇ ਕਾਲੇ ਦੀ ਮਰਜ਼ੀ ਆ ਬਾਈ।
ਭਤੀਜਾ ਹੀ ਲੱਗਦਾ ਬਾਈ, ਕਹਿੰਦਾ ਭਤੀਜਾ ਹੀ ਆਪਣਾ ਇਹ।
ਹਾਂ,
ਇਹ ਪੰਪ ਫ੍ਰੀ ਹੋ ਗਿਆ।
ਨਾ ਨਾ, ਇਹ ਜਾਣ ਕੇ ਕਰਿਆ ਮੈਂ, ਸਟਾਰਟ ਕਰਕੇ ਟਾਈਟ ਕਰੂੰਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਪੰਪ ਮਾਰਨਾ ਪੈਂਦਾ ਨਾ ਕਈ ਵਾਰ।
ਹਾਂ, ਤੇ ਇਹਦੇ ਫਿਲਟਰ ਪਰ ਲਿਖੀ ਮਗਰੈਲ ਵਾਲੇ ਪਰ ਜਾ ਹੁਣ ਦੇਖ ਕੇ ਵੀ ਕਿੰਨਾ ਟਾਈਮ ਹੋ ਗਿਆ, ਉੱਤੇ ਪਤਾ ਲੱਗਾ ਵੀ ਸਾਲ ਲੰਘ ਗਿਆ।
ਉਦੋਂ ਤਾਂ ਮੈਂ ਕੱਢਤੀ ਹਵਾ। ਹਾਂ ਹਾਂ, ਪਰਲੇ ਪਰ ਲਿਖੂੰਗਾ। ਕੀਪ।
ਕੀਪ ਕਿੱਥੇ ਆ?
ਤੇ ਰਾਜੂ ਕੀਪ ਦੇ
ਆ ਪਈ, ਆ ਪਈ।
ਉਹ ਪਈ ਆ।
ਉਹ ਕੱਢਣ ਲੱਗੇ ਬਾਈ, ਦੇਖਦੇ ਹੁਣ ਕਿੰਨਾ ਸੌ ਘੰਟਾ ਫਾਲਤੂ ਚੱਲ ਰਿਹਾ।
ਹਾਂ, ਇਹ ਫਿਲਟਰ ਝਾੜ ਲੈਣਾ ਬਾਈ ਇਹਦਾ
ਹਾਂ,
ਹੂੰ।
ਠੀਕ ਤਾਂ ਹੀ ਠੀਕ ਦਾ ਮਿੱਟੀ ਮਾਰ।
ਤੂੜੀ ਵਾਲੀ ਚ ਰੋਜ਼ ਝਾੜਨਾ ਪੈਂਦਾ।
ਤੂੜੀ ਵਾਲੀ ਤੇ ਹਰ ਰੋਜ਼ ਝਾੜਨਾ ਆ ਵੀ ਬਾਹ ਵਾਹੀ ਚ ਵੀ ਥੋੜੇ ਦਿਨਾਂ ਬਾਅਦ ਫੇਰ ਅੱਜ ਵੀ ਮੈਂ।
ਠੀਕ ਆ। ਸਾਡਾ ਬਾਈ ਸਾਡੇ ਨਾਲ ਇੱਕ ਚਾਰ ਪੰਜ ਦਿਨ ਪਹਿਲਾਂ ਕਾਂਡ ਹੋ ਗਿਆ ਇਹਦਾ।
ਹਾਂ
ਅਸੀਂ ਟਰੈਕਟਰ ਦਿੱਤਾ ਤਾਂ ਬੰਦੇ ਨੂੰ ਨਵਾਂ,
ਹੂੰ, ਸਹੀ ਗੱਲ ਹੈ।
ਹਾਂ।
ਫਿਰ ਉਹ ਟਰੈਕਟਰ ਸਾਡਾ ਗਾਰੰਟੀ ਦੇ ਬਾਹਰ ਤਾਂ ਦੋ ਸਾਲ ਹੋ ਗਏ ਤੇ ਗਏ ਨੂੰ।
ਹੂੰ
ਬੰਦੇ ਨੇ ਤੂੜੀ ਵਾਲੇ ਰੀਪਰ ਤੇ ਟਰੈਕਟਰ ਚਲਾ ਲਿਆ, ਕਿਸੇ ਦਾ ਉਦਾਂ ਹੀ ਰੀਪਰ ਪਾ ਲਿਆ ਆਪਣੇ ਟਰੈਕਟਰ ਨਾਲ।
ਹੂੰ
ਦੋ ਚਾਰ ਉਹਨਾਂ ਨੇ ਆਪਣੀ ਤੂੜੀ ਜਿੱਦਾਂ ਜਿੱਦਾਂ ਮੰਨ ਗਿਆ ਮੈਂ ਤੇਰਾ ਪਾ ਲਵਾਂ ਬਾਈ, ਤੂੰ ਰੀਪਰ ਪਾ ਲੈ, ਬਣਾ ਲੈ ਤੂੜੀ।
ਬਣਾ ਕੇ ਮੰਨ ਲਾ ਵਿਹਲਾ ਹੋ ਗਿਆ। ਹਾਂ ਹਾਂ।
ਬੰਦੇ ਨੇ ਚਾਰ ਪੰਜ ਦਿਨ ਇਦਾਂ ਹੀ ਚਲਾਈ ਆ ਬਾਈ।
ਅੱਛਾ
ਫਿਲਟਰ ਪੂਰਾ ਭਰ ਕੇ ਅੰਦਰ ਮਿੱਟੀ ਖਿੱਚ ਗਿਆ,
ਸਾਫ਼ ਨੀ ਕਰਿਆ।
ਅੱਛਾ।
ਅੰਦਰੋਂ ਸਾਰਾ ਕੁਝ ਵੜਤਾ ਪਿਆ, ਰਿੰਗ ਸਲੀਬਾਂ ਸਾਰਾ।
ਹਾਂ
ਬੰਦਾ ਸਾਡੇ ਨਾਲ ਆ ਕੇ ਬੈਂਸਿਆ, ਲੜਿਆ, ਮੈਂ ਐਂ ਕਰ ਦੇਣਾ, ਉਹ ਕਰ ਦੇਣਾ।
ਹਾਂ
ਠੀਕ ਆ ਬਾਈ, ਸਾਡੀ ਇਹ ਗਲਤੀ ਹੁੰਦੀ।
ਹਾਂ,
ਅਸੀਂ ਥੋੜ੍ਹਾ ਜਿਹਾ ਐਂ ਫਾਇਦੇ ਰਹਿ ਗਏ। ਅਸੀਂ ਜਦੋਂ ਆਹ ਟਰੈਕਟਰ ਆਇਆ, ਅਸੀਂ ਉਹਦੀ ਮੈਂ ਆਪਣੇ ਫੋਨ 'ਚ ਵੀਡੀਓ ਬਣਾ ਲਈ।
ਠੀਕ ਹੈ।
ਹਾਂ, ਨਹੀਂ ਨਹੀਂ ਜੇ ਅਸੀਂ ਨਾ ਬਣਾਉਂਦੇ ਫਿਰ ਹੋ ਸਕਦਾ ਉਹ ਸੱਚਾ ਹੋ ਜਾਂਦਾ।
ਹਾਂ,
ਤੇ ਅਮਨਦੀਪ ਨੂੰ ਪਤਾ ਬਾਈ, ਘੱਟ ਤੇ ਘੱਟ ਵੀ ਉਹਦੀ ਆਹ ਚੀਜ਼ ਵੀ ਫਟ ਗਈ ਪਿੱਛੇ ਦੀ ਤੋਪ ਹੋ ਕੇ,
ਆ ਆ ਚੀਜ਼ ਫਟ ਕੇ ਨਾ ਸਾਰਾ ਕੁਝ ਅੰਦਰ ਹੀ ਖਿੱਚ ਗਿਆ ਉਹ।
ਅੱਛਾ। ਫੇ ਅੰਦਰ ਦੂਆ ਫਿਲਟਰ ਨਹੀਂ ਦਾ,
ਸਾਰਾ ਗਰਦਾ ਖਿੱਚ ਗਿਆ ਬਾਈ ਅੰਦਰ। ਹੈਂ,
ਦੂਆ ਦਾ ਵੀ ਪਾੜਤਾ ਸਾਰਾ ਕੁਝ।
ਕਾਲੇ ਬਾਈ, ਆਹ ਫਿਲਟਰ ਜਿਹੜਾ ਆ, ਇਹ ਫਿਲਟਰ ਦਾ ਐਡਾ ਬਹੁਤਾ ਬੜਾ ਕੰਮ ਨਹੀਂ ਹੈਗਾ ਜ਼ਿਆਦਾ,
ਹਾਂ ਹਾਂ,
ਮੇਨ ਤਾਂ ਕੰਮ ਇਹਦਾ ਹੈ।
ਮੇਨ ਮੇਨ ਫਿਲਟਰ ਆਹੀ ਆ।
ਨਹੀਂ ਮੇਨ ਤਾਂ ਛਾਂ ਤਾਂ ਫਿਰ ਇਹਦੇ ਨਾਲ ਹੋ ਕੇ ਹੀ ਜਾਣਾ ਵੀਰੇ।
ਤੇ ਨਾ ਕਾਲੇ, ਆ ਵੀ ਫਟ ਗਿਆ ਫਿਲਟਰ ਇੱਥੋਂ ਬਾਈ, ਰਬੜੇ ਹੁੰਦੀ ਕਾਲੇ, ਇਹ ਕੋਈ ਬਹੁਤੀ ਬੜੀ ਚੀਜ਼ ਨਹੀਂ ਹੈਗੀ।
ਅੱਛਾ ਹਾਂ, ਉਹ ਤਾਂ ਹੈ।
ਹਾਂ
ਹਾਂ ਹਾਂ ਬਾਈ, ਆਪਾਂ ਤਾਂ ਰੋਜ਼ ਇਹਨਾਂ ਤੇ ਹਵਾ ਮਰਾਉਣੀ, ਉਹ ਬੜੀ ਮਸ਼ੀਨ ਨੂੰ ਵੀ ਫਿਲਟਰਾਂ ਕਿਆ ਤੇ ਸਾਰਾ ਰੈਗੂਲੇਟਰ ਤੇ।
ਹਾਂ, ਜਿੱਦਾਂ ਤੂੰ ਕਹਿੰਦਾ ਵੀ ਟਰੈਕਟਰ ਸੌ ਘੰਟੇ ਵੱਧ ਚੱਲ ਗਿਆ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਹਾਂ।
ਟਰੈਕਟਰ ਦਾ ਮਾੜਾ ਮੋਟਾ ਟਰੈਕਟਰ ਸੌ ਦੋ ਸੌ ਗ੍ਰਾਮ ਤੇਲ ਘਟਾ ਜੇ, ਆਹ ਚੀਜ਼ ਬਹੁਤ ਜ਼ਰੂਰੀ ਹੈ।
ਹੂੰ ਹੂੰ,
ਜਿੱਕਣਾ ਜਿਹੜਾ ਆਪਣੇ ਦੂਏ ਫਿਲਟਰਾਂ ਕਾਲੇ ਤੇਲ ਵਾਲੇ, ਉਹਨੂੰ ਐਡਾ ਫਰਕ ਨਹੀਂ।
ਸਹੀ ਗੱਲ। ਹੂੰ, ਸੁੱਕੇ। ਹੂੰ, ਅੱਛਾ ਦੂਏ ਤੇਲ ਵਾਲੇ, ਠੀਕ ਠੀਕ।
ਹਾਂ, ਉਹਨਾਂ ਨੂੰ ਫਰਕ ਨਹੀਂ ਹੈਗਾ, ਉਹ ਤਾਂ ਉਹ ਤਾਂ ਕਚਰਾ, ਪਰ ਇਹਨਾਂ ਵਾਂ ਤਾਂ ਬਾਈ ਨਾਲ ਇਹਦੀ ਉਹ ਨਹੀਂ ਹੈਗੀ ਅਣਗਹਿਲੀ।
ਹੂੰ
ਜਿੱਥੇ ਖਾਸ ਕਰਕੇ ਜਿੱਦਾਂ ਲੇਜ਼ਰ ਕਰਾ ਤੇ ਚੱਲਦਾ ਮਿੱਟੀ ਮਾ,
ਹੂੰ, ਹਰ ਰੋਜ਼ ਚਾਹੀਦਾ ਤੇਲ।
ਉਹ ਵੀ ਰੋਜ਼ ਜਾਏ ਉੱਥੇ ਤਾਂ ਬਹੁਤ ਕਰਦਾ, ਤੂੜੀ ਵਾਲੇ
ਉਹ ਉਹ 'ਚ ਵੀ ਡੇਲੀ ਬਾਈ।
ਹਾਂ, ਹਰ ਰੋਜ਼ ਮਿੱਟੀ ਆ।
ਨਾਲੋਂ ਜ਼ਿਆਦਾ ਕਰਦਾ ਉਹਦੇ ਪਾ
ਮੈਂ ਬਹਾਈਓ ਕਰੀ ਤੀ ਸਵੇਰੇ, ਮੈਂ ਤੈਨੂੰ ਦਿਖਾਵਾਂ। ਮੈਂ ਇਹਦੇ ਪਹਿਲਾਂ ਟਰੈਕਟਰ ਪਰ ਝਾੜੀ ਉਹ ਟਾਇਰ ਪਰ ਆ ਗੁੱਡੀ ਸਾਰੀ ਭਰ ਗਈ ਜੈਸੇ ਮੈਂ ਐਕਣਾ ਝਾੜਿਆ।
ਠੀਕ ਆ, ਮਿੱਟੀ ਨਾਲ।
ਫਿਰ ਜਿਹੜਾ ਆਪਾਂ ਉਹਦੇ ਨਾਲ ਲਾਇਆ ਉਹ ਲੈ ਦੀ, ਜਿਹੜਾ ਮੈਂ ਆਪਣਾ ਆਪਣਾ ਆਪਾਂ ਉਹਦੇ ਮਾਰਿਆ ਹਵਾ
ਹੂੰ ਹੂੰ
ਹਵਾ।
ਵਾਲਾ ਬਲੋਰ।
ਕਿੰਨੇ ਘੰਟੇ ਚਲਾਦਾ ਬਾਈ ਟਰੈਕਟਰ ਇਹ?
ਇਹ ਚੱਲ ਗਿਆ ਬਾਈ ਤੇਈ ਸੌ ਘੰਟੇ ਹੋ ਗਏ। ਹਾਂ, ਮੈਂ ਕਹਿੰਦਾ ਟਰੈਕਟਰ ਖੁੱਲੇ ਹੁਣ ਰਿਹਾ।
ਅੱਛਾ
ਜਦ ਮੈਂ ਪਹਿਲੀ ਵਾਰ ਉਹ ਕਰਿਆ ਤਾਂ ਜਦ ਮਤਲਬ ਬੜਾ ਸੈੱਟ ਜਿਹਾ ਨਹੀਂ ਤਾਂ ਜਦ ਤਾਂ ਬੀ ਵਨ ਚ ਚੱਲਦਾ ਤਾ, ਬੀ ਟੂ ਚ ਮਸੋਂ।
ਅੱਛਾ,
ਹੋਰ ਦਸ ਦਸ ਦੇ ਤਵੀਆਂ ਪਾ ਟਰੈਕਟਰ ਤੁਰੇ ਨਾ, ਬਾਕੀ ਹੋਰ ਗੇਰਾਂ ਤੇ
ਵੀਹ ਤੀਹ ਅੱਜ ਚਲਾਇਆ ਇਹਨੇ, ਵੀਹ ਤੀਹ ਜਮਾ ਚੱਕਰ ਨਹੀਂ ਤੋੜਦਾ।
ਬੀ ਥ੍ਰੀ ਚ ਥੋੜਾ, ਬੀ ਥ੍ਰੀ ਤਾਂ ਬਹੁਤ ਜ਼ਿਆਦਾ ਚੱਕਰ ਹੋ ਜਾਂਦੇ।
ਵੀਹ ਤੀਹ ਵੀ ਨਹੀਂ ਤੁਰ, ਹਾਂ ਪਰ ਤੁਰਦਾ ਐਨ, ਚੱਕਰ ਨਹੀਂ ਤੋੜਦਾ।
ਇਹਨੂੰ ਕਹਿ ਦਵਾਂ ਡੀ ਵਨ ਚ ਐਨ ਵਧੀਆ, ਨਾ ਤਾਂ ਕੋਈ ਆਵਾਜ਼ ਆਉਂਦੀ ਇਹਦੀ। ਥੋੜਾ ਤੇ ਇਹੀ ਚੱਕਰ ਦਾ ਜਿਹੜੇ ਹਾਈ ਥ੍ਰੀ ਚ ਥੋੜੇ ਗੇੜੇ ਜ਼ਿਆਦਾ।
ਡੀ ਵਨ ਵੀ ਠੀਕ।
ਹੁਣ ਉਹਨਾਂ ਨੇ ਕਹਿੰਦੇ ਉਹ ਵੀ ਬਦਲਤਾ।
ਠੀਕ।
ਮੈਨੂੰ ਕਹਿੰਦਾ ਤੈਂ ਬਦਲਾਣਾ ਬਦਲਾ ਲਾ, ਪੱਚੀ ਹਜ਼ਾਰ ਰੁਪਏ ਲੱਗੂਗਾ, ਸਾਰੇ ਗੁੱਛਾ ਕਰਾ ਦੂੰਗਾ।
ਹੂੰ, ਅੱਛਾ, ਨਾ ਲੋੜ ਨਹੀਂ ਹੈ ਕਾਲੇ ਯਾਰ।
ਪਰ ਮੈਨੂੰ ਬਾਈ ਕਹਿੰਦਾ ਵੀ ਵੀ ਦੇਖ ਕੇ ਪਹਿਲਾਂ ਚਲਾ ਲਾ, ਫਿਰ ਦੇਖ ਕੇ ਦੇਖੀ ਲੋੜ ਪਈ ਜੇ।
ਨਾ ਨਾ,
ਮੈਂ ਕਿਹਾ ਚੱਲ ਦੇਖਦੇ ਹਾਂ।
ਇੱਕ ਗੱਲ ਬਾਈ ਹੋਰ ਵੀ ਹੈ ਕਾਲੇ, ਫੋਰ ਬਾਈ ਫੋਰ ਵੈਸੇ ਸਾਰੇ ਟਰੈਕਟਰ ਆਉਂਦੇ ਆ, ਮੈਂ ਮਤਲਬ ਕਿ ਇਹਦੀ ਸਿਫਤ ਨਹੀਂ ਕਰਦਾ, ਯਾਨੀ ਕਿ ਜਿੰਨਾ ਕਾਮਯਾਬ ਫੋਰ ਬਾਈ ਫੋਰ ਚ Johndeere ਆ, ਹੋਰ ਕੋਈ ਟਰੈਕਟਰ ਨਹੀਂ ਹੈ ਬਾਈ।
ਹਾਂ ਹੂੰ,
ਕਟਾਈ ਜਿੱਕਣਾ ਹੋਰ ਟਰੈਕਟਰ ਆ, ਕਟਾਈ ਹੋਣੀ ਹੈ ਟਰੈਕਟਰ ਖਾਸੀ ਥਾਂ ਜਾ ਕੇ ਮੁੜਦਾ ਜਿੱਕਣਾ ਜਿੱਕਣਾ ਇਹ ਮੁੜਦਾ।
ਇਹ ਜਦੋਂ ਮੁੜਦਾ।
ਇੱਕ ਇਹਦਾ ਹਿੱਸਾ ਹੈ ਬਾਈ, ਬਾਕੀ ਸਾਰਿਆਂ ਦਿੱਕਤ ਆਉਂਦੀ ਉਦੋਂ ਸੀਲਾਂ ਸੂਲਾਂ ਲੀਕ ਕਰੀ ਜਾਂਦੇ ਆ,
ਹਾਂ ਹਾਂ,
ਹੂੰ
ਇਹਦਾ ਹਿੱਸਾ ਨਹੀਂ ਹਿੱਲਦਾ ਸੌਖਾ ਜਿਹਾ।
ਠੀਕ ਆ।
ਹੂੰ,
ਇਹ ਇਹਦੀ ਕਟਾਈ ਸਾਲਾ ਦੂਏ ਟਰੈਕਟਰ ਜਿੰਨੇ ਆਪਣੇ ਆਮ ਜਿੱਦਾਂ ਦੂਆ
ਆਮ ਟਰੈਕਟਰ ਹੀ ਨਹੀਂ ਕਟਾਈ ਹੈ ਇਹਦੀ।
ਹਾਂ।
ਹਾਂ ਹਾਂ ਹਾਂ,
ਸਵਰਾਜ ਦੇਖ ਲਈ, ਸੋਨਾਲੀਕਾ ਸਾਡੇ ਵਾਲੇ ਇੰਡੋ ਫਾਰਮ ਜਾਂ ਆਪਣੇ ਜਿਹੜੇ ਹੌਲੈਂਡ ਆ ਛੱਤੀ ਤੀਹ ਬਾਈ, ਮੁੜਦੇ ਕਟਾਈ ਨੂੰ ਸਭ ਤੋਂ ਦਿੱਕਤ ਆ। ਜੇ ਕਿਤੇ ਤੰਗ ਜਗ੍ਹਾ ਨੂੰ ਮੋੜਨਾ, ਦੋ ਤਿੰਨ ਵਾਰ ਅੱਗੇ ਪਿੱਛੇ ਕਰਨਾ ਪੈਂਦਾ, ਇਹ ਸਾਲਾ ਉੱਥੇ ਹੀ ਮੁੜ ਜਾਂਦਾ।
ਇਹ ਮੁੜ ਜਾਂਦਾ।
ਹਾਂ
ਇਹਦੀ ਨਾ ਪਤਾ ਕਿਆ ਕਰਨਾ, ਇਹ ਇਹ ਦੇਖ ਬਾਹਰਲੇ ਉਹ ਟਾਇਰ ਦੇ ਬਰਾਬਰ ਆਇਆ ਵਾ ਇਹ।
ਹੂੰ।
ਹਾਂ, ਬਸ ਬਸ
ਐਕਸਲ ਬੜਾ ਮੂਹਰੇ ਲਾ, ਚੜਾਈ ਵੱਧ ਹੈ ਇਹਦੀ।
ਇਹਦੇ ਚੜਾਈ ਜ਼ਿਆਦਾ ਕਰੀ ਹੋਈ ਹੈ, ਠੀਕ ਹੈ।
ਬਸ ਬਸ।
ਉਹਦੇ ਉਹਦੇ ਬਾਹਰ ਦੇ ਬਰਾਬਰ ਹੈ, ਇਹਨੂੰ ਮੋੜਨੇ ਦੀ ਜਗ੍ਹਾ ਬਹੁਤ ਹੈ।
ਹੁਣ ਕਾਲੇ ਇਹ 'ਚ ਇੱਕ ਹੋਰ ਮਾਡਲ ਆ ਗਿਆ ਬਾਈ ਬਵੰਜਾ ਦਸ। ਹੁਣ ਇਹਨਾਂ ਨੇ ਦੋ ਤਿੰਨ ਮਾਡਲ ਬਣਾਤੇ, ਇੱਕ ਇਹ 'ਚ ਬੀ ਟੂ ਆ ਗਿਆ, ਇੱਕ ਇਹ 'ਚ ਇੱਕ ਉਹ ਦੂਆ ਆਪਣੇ ਕਿਹੜਾ ਗੇਅਰ 'ਚ ਆ ਗਿਆ ਉਹ
ਹੂੰ,
ਕਿਹੜਾ ਬਈ? ਇੱਕ ਤਾਂ ਗੇਅਰ ਪ੍ਰੋ ਆ,
ਤਾਂ
ਚੇਂਜ ਵੀ ਸਰਵੋ
ਆ ਤਾਂ ਗੇਅਰ ਪ੍ਰੋ ਆ ਗਿਆ ਚਾਰ ਸਪੀਡ ਵਾਲਾ।
ਇੱਕ ਏ ਬੀ ਸੀ ਗੇਅਰ ਹੈ, ਏ ਬੀ ਸੀ ਡੀ ਆ ਇਹ।
ਇਹਦੇ ਚ ਬਾਈ, ਇਹਦੇ ਚ ਅੱਠ ਨੌ ਮਾਡਲ ਆ ਗਏ ਹੁਣ ਨਵੇਂ ਚ।
ਹੂੰ।
ਇਹਦੇ ਚ।
ਇਹ ਬਵੰਜਾ ਦਸ ਚ ਇੱਕ ਦੂਆ ਗੇਅਰ ਆ ਗਿਆ ਉਹਦੀ, ਜਿੱਦਾਂ ਬਾਈ ਇਹਦੇ ਗੇਅਰ ਆਵਾਜ਼ ਨਹੀਂ ਕਰਦੇ ਪੈਣ ਲੱਗੇ, ਉਹਦੇ ਗੇਅਰ ਆਵਾਜ਼ ਨਹੀਂ ਕਰਦੇ, ਜਿੱਕਣਾ ਚੇਹ
ਹਾਂ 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 ਹਾਂ
ਸਿੰਕਰੋਨਾਈਜ਼
ਚੇਹ ਤੂੰ ਬਿਨਾਂ ਉਹਦੇ ਕਲੱਚ ਚੇਹ ਪੁੱਠੀ ਕਰ।
ਦੂਆ ਜਿਹੜਾ ਅਰਜਨ ਨੂੰ ਆਇਆ ਵਾ ਗੇਅਰ,
ਸਿੰਕਰੋਨਾਈਜ਼
ਸੈਂਕਰ।
ਹਾਂ, ਸਿੰਕਰੋਮੈਸ਼ ਗੇਅਰ ਆ ਗਿਆ,
ਇੱਕਦਮ ਬੈਕ ਮੁੜ ਜਾਂਦਾ।
ਅੱਛਾ,
ਉਹ ਹੁਣ ਬਹੁਤ ਲੈਣ ਲੱਗ ਗਏ ਲੋਕ।
ਉਹ ਮੈਂ ਵੀ ਇਹੀ ਕਿਹਾ ਤਾ, ਪਰ ਇਹਦਾ ਮਿਲਿਆ ਮੈਨੂੰ ਟਰੈਕਟਰ ਬੜਾ ਔਖਾ ਤਾ ਨਾ।
ਇੱਕ ਮੈਨੂੰ ਯਾਨੀ ਕਿ ਥੋੜੀ ਇਹਦੇ ਆਹ ਲੱਗਦੀ ਵੀ ਆਹ ਵੀ ਜਿਹੜੀ ਗੇਅਰਾਂ 'ਚ ਆਵਾਜ਼ ਪੈਣ ਦੀ ਪੈਣ ਲੱਗੇ ਆਵਾਜ਼, ਉਹ ਥੋੜੀ ਜਿਹੀ ਹੈਗੀ ਆ, ਇਹ 'ਚ ਥੋੜੀ ਜਿਹੀ ਕਮੀ ਲੱਗਦੀ।
ਦੇਖੋ, ਉਹ ਪਤਾ ਕਿਆ ਗੱਲ ਹੈ, ਹੈਗੀ ਆ ਉਹ ਉਹ ਹੋਰ ਟਰੈਕਟਰਾਂ ਨਾਲੋਂ ਫੇਰ ਵੀ ਠੀਕ ਪੈਂਦੇ ਤੇ ਮੈਂ ਇਹ ਦੇਖ ਲਿਆ।
ਪਰ ਉਹ ਗੇਅਰ ਵਧੀਆ ਪੈਂਦੇ ਅਰਜਨ ਉਰਜਨ ਹੋਰ ਟਰੈਕਟਰਾਂ ਨਾਲੋਂ, ਕਿਹੜੇ ਨਹੀਂ ਹੈਗੇ। ਅਰਜਨ ਦੇ ਬਹੁਤ ਆਏ ਕੈੜੇ ਪਾਉਣੇ ਪੈਂਦੇ ਆ, ਐ ਪੋਲਾ ਜਿਹਾ ਪੈ ਜਾਂਦਾ ਜਦੀ।
ਬਾਈ ਅਰਜਨ ਦੇ ਤਾਂ ਦੋ ਚਾਰ ਸਾਲ ਚੱਲ ਕੇ ਨਾ ਗੇਅਰਾਂ 'ਚ ਪੈ ਜਾਂਦੀ ਪਲੇ, ਪਤਾ ਨਹੀਂ ਲੱਗਦਾ ਗੇਅਰ ਫਿਰ ਤੱਕ ਜੇ ਨਾਲੇ ਪਾਉਣਾ ਪੈਂਦਾ ਵੀ ਇੱਥੇ ਗੇਅਰ ਲੱਗਣਾ।
ਹੂੰ ਵੀ ਕਿੱਥੇ ਮੈਂ।
ਹਾਂ, ਇਹਦਾ ਇਹਨੂੰ ਇਹਦਾ ਹਿੱਲਦੇ ਨਹੀਂ।
ਇਹਦਾ ਤਾਂ ਬਾਈ ਤੂੰ ਦੋ ਹਜ਼ਾਰ ਤਿੰਨ ਚਾਰ ਵਾਲਾ ਟਰੈਕਟਰ ਦੇਖ ਲਈ, ਗੇਅਰ ਦਾ ਜਿੱਥੇ ਪੈਣਾ ਹੈ ਨਾ, ਜਿੱਥੇ ਜਗ੍ਹਾ ਹੈ, ਗੇਅਰ
ਹਾਂ,
ਹੂੰ
ਆਪਣੇ ਆਪ ਭੱਜਿਆ ਜਾਂਦਾ ਉੱਥੇ।
ਹੋਰ ਟਰੈਕਟਰ ਅਰਜਨ ਦੇ ਬਹੁਤ ਛੇਤੀ ਛਿੰਡਦੇ ਆ ਗੇਅਰ।
ਇਹਦਾ ਤਾਂ ਸਾਲਾ ਅੰਦਰ ਖਾਂਚੇ ਬਣੇ ਹੋਏ ਆ।
ਹਨੇਰੀ ਬਹੁਤ ਚੜੀ ਹੋਈ ਆ, ਦੇਖਦਾ ਦੇਖਦਾ ਹੈ ਗੱਗੂ, ਔਰ ਕਿਵੇਂ ਮਿੱਟਖਾਨਾ ਕਰਿਆ ਬਾਈ ਦਾ ਕਿਆ ਹਾਲ ਕਰਿਆ ਪਿਆ ਉਧਰ ਦਿਖਾ ਤਾਂ ਦੇਖਦਾ।
ਹਨੇਰੀ ਆ ਗਈ।
ਕੋਈ ਪੂਰੀ ਬੱਦਲਬਾਜ਼ੀ ਜਿਹੀ ਹੋਈ ਪਈ ਆ। ਹਨੇਰੀ ਦੇਖੋ ਕਿਵੇਂ ਚੜੀ ਹੋਈ ਆ।
ਬਈ ਕਿੱਥੇ
ਛੋਟਾ ਚਾਹੀਦਾ ਬੜਾ?
ਹੈ?
ਛੋਟਾ ਬੜਾ?
ਜਿਹੜਾ ਮਰਜ਼ੀ ਮੈਂ ਪੱਟਣਾ ਢੱਕਣੇ ਦਾ
ਉਹ ਬੜਾ ਮਸ਼ੀਨ ਦੇ ਉਹਦੇ ਤੇ ਪੱਟ ਕੇ ਉਹ ਲਿਆ ਦੇ। ਹੈਂ?
ਨਾਲੇ ਜਿਹੜਾ ਤੇਰਾ ਬਾਈ ਪੁਰਾਣਾ ਤੇਲ ਕੱਢਿਆ, ਉਹ ਕੰਪਨੀ ਵਾਲੇ ਨੇ ਸਪੈਸ਼ਲ ਮੰਗਿਆ, ਕਹਿੰਦਾ ਵੀ ਵਾਪਸ ਲੈ ਕੇ ਆਉਣਾ, ਕਿਉਂ ਚੈੱਕ ਹੋਣ ਵਾਸਤੇ
ਹਾਂ, ਚੈੱਕ ਕਰਾ ਦੇ।
ਆਪਾਂ ਆ ਨਵਾਂ ਪਾਉਣਾ ਏਅਰ ਫਿਲਟਰ।
ਹਾਂ, ਪਾਉਣਾ ਅੰਦਰ ਵਾਲਾ ਵੀ ਹੋਣਾ ਇਹਦਾ।
ਕੱਪੜਾ ਨਹੀਂ, ਇੱਕੋ ਹੈ।
ਬਾਈ। ਆ ਫਿਲਟਰ ਪੁਰਾਣਾ ਵਿੱਚ ਕੱਟ ਲੂੰਗਾ ਮੈਂ
ਹਾਂ, ਵਿੱਚ ਕਰ ਲੈਣਾ।
ਉਹ ਨਹੀਂ ਯਾਰ, ਅੰਦਰ ਵਾਲਾ ਵੀ ਲਿਆ ਆਉਣਾ ਤਾਂ
ਉਹਦੇ ਅੰਦਰ ਵਾਲਾ ਤਾਂ ਕੋਈ ਉਹ ਨਹੀਂ ਹੈ।
ਬਾਈ, ਅੰਦਰ ਵਾਲਾ ਠੀਕ ਹੈ ਯਾਰ,
ਉਹ ਹੈ।
ਵਧੀਆ ਹੈ, ਜ਼ਰੂਰ ਪਾਉਣਾ।
ਅੰਦਰ ਵਾਲਾ ਠੀਕ
ਜਦ ਤੱਕ ਉੱਪਰ ਵਾਲੇ ਦੀ ਸਹੀ ਗੇਅਰ ਕਰਦਾ ਤੂੰ ਹਵਾ ਹਵਾ ਮਰਾਉਣਾ, ਅੰਦਰ ਵਾਲਾ ਕੱਖ ਨਹੀਂ ਹੁੰਦਾ ਹੈਗਾ।
ਠੀਕ ਹੈ।
ਆਹੀ ਸਾਫ ਕਰ
ਉਹ ਜਸ਼ਨ, ਉਹ ਸਾਈਡ ਪਰ ਲਟਕਦਾ ਯਾਰ ਸੀਟ ਤੇ, ਦੇਖ ਲੈ। ਮੈਂ ਵੀ ਪਾਤੀ ਜਾਨ, ਖੜਾਤਾ ਦੇਸੀ ਘੀ ਇਹਨੂੰ
ਅਰੇ ਵੇਟ ਕਿੱਥੇ ਕੁ ਪਾਇਆ ਡਬਲ ਬਾਈ? ਮੈਂ ਕਹਿੰਦਾ ਅੱਛਾ ਉੱਧਰ ਪਾਉਣਾ ਵੀ
ਤੇ ਪਾਤਿਆ ਬਾਈ ਮਗਲੈਲ ਵੀ। ਕੰਪਨੀ ਵਾਲੇ ਆਪੇ ਆਉਂਦੇ ਨੇ, ਬਾਲਟੀ ਲੈ ਕੇ ਇਹ ਹੈਂ। ਨਹੀਂ, ਤੇਲ ਦਾ ਫਰਕ ਤਾਂ ਹੈਗਾ, ਜਿੰਨਾ ਪਾਉਂਗੇ ਉਨਾ ਹੀ ਨਿਕਲਦਾ।
ਫਰਕ ਆ ਬਾਈ।
ਹੁਣ ਉਹ ਬਾਲਟੀ ਬੜੀ ਆ, ਮਸ਼ੀਨ ਤੇ ਪਿਆ ਹੋਇਆ।
ਉਹ ਪੰਦਰਾਂ ਦੀ ਬਾਈ, ਇਹ ਪੂਰੇ ਸਾਢੇ ਅੱਠ ਦੀ ਉਹ
ਮਸ਼ੀਨ 'ਚ ਮੈਂ ਆਹੀ ਪਾਉਂਦਾ, ਪੱਕਾ ਆਹੀ ਪਾਉਣਾ, ਹੋਰ ਕੋਈ ਨਹੀਂ ਪਾਉਣਾ।
ਮੋਬਿਲ ਦਾ
ਤੇਲ ਵੀ ਇੱਕੇ ਰੱਖਣਾ ਚਾਹੀਦਾ, ਕੋਈ ਚੀਜ਼ ਦਾ ਵੀ ਹੋਵੇ,
ਪੰਦਰਾਂ ਲੀਟਰ ਇੱਕੋ ਕੰਪਨੀ ਦਾ ਵਾ।
ਹੈ ਕਿ ਨਹੀਂ? ਹੁਣ ਉਹ ਨਹੀਂ ਘਟਾਉਂਦੀ।
ਕੀ
ਸਰਵਿਸ ਵੀ ਦੋਹੇ ਸੀਜ਼ਨ ਕਰਨੀ ਐ ਨਹੀਂ, ਕਈ ਬੰਦੇ ਕਹਿ ਦਿੰਦੇ ਕਿੰਨੀ ਕੁ ਚੱਲੀ ਇੱਕ ਵਾਰ ਦੂਈ ਉਹ ਨਾ, ਸਰਵਿਸ ਵੀ ਦੋਹਾਂ ਦੀ ਇਹ ਦੋਹੇ ਸੀਜ਼ਨ ਕਰਨੀ ਦੀ ਲੱਗ।
ਇਹਦੇ ਨਾਲੇ ਹੋਰ ਆ, ਇਹਦੇ ਹੁਣ ਜਿੰਨੇ ਵੀ ਮਾਡਲ ਆ ਇਹਦੇ ਸਾਰੇ ਤੇਲ ਇੰਨਾ ਹੀ ਪੈਂਦਾ।
ਹੂੰ
ਬਾਈ ਇੱਕ ਇਕਵੰਜਾ ਜ਼ੀਰੋ ਪੰਜ ਸਾਢੇ ਛੇ ਪੈਂਦਾ ਬਾਕੀ ਸਾਰਾ।
ਇਹਦੇ ਸਾਢੇ ਛੇ ਪੈਂਦਾ ਬਾਕੀ ਸਾਡੇ।
ਬਾਕੀ ਸਾਢੇ ਅੱਠ ਹੈ।
ਸਾਢੇ ਅੱਠ।
ਇਹ ਇਹ ਪਝੱਤਰ ਪਾਵਰ ਆ, ਇਹ ਨੱਬੇ ਪਾਵਰ ਆ।
ਠੀਕ
ਇੰਜਣ ਵੀ ਬਾਈ ਇੱਕੋ ਆ ਸਾਰਿਆਂ ਦੇ।
ਆ ਪਾ ਦੇ ਬਾਈ ਨਵਾਂ। ਪੁਰਾਣਾ ਕਿੱਥੇ ਆ ਆਪਣਾ?
ਪੁਰਾਣਾ ਪਿਆ, ਪੁਰਾਣਾ ਵਿੱਚ ਕੱਟ ਲਿਆ ਬਾਈ ਵੀਹ ਰੁਪਏ ਦਾ
ਕਿਆ ਹਾਲਤ ਹੋਈ ਵੀ ਦਿਖਾਈ ਉਹਦੀ? ਇਹ ਵੀ ਠੀਕ ਹੈ ਹਾਲਤ, ਇੱਥੇ ਹੀ ਖੇਤ ਕਿਤੇ ਇਹਨਾਂ ਨੇ।
ਪੁਰਾਣਾ। ਉਹ ਬਾਈ ਪਾ ਲਿਆ ਸੀ ਬੈਗ।
ਜੱਗੂ ਲੈ ਜਾਓ ਯਾਰ, ਫਿਰ ਕਿਆ ਹੋ ਗਿਆ, ਇੱਥੇ ਪਿਆ ਹੋਣਾ ਕਿਤੇ।
ਜਿਹੜਾ ਪੁਰਾਣਾ ਪੁਰਾਣਾ ਇੱਥੇ ਰੱਖਿਆ ਤਾ, ਹਵਾ 'ਚ ਤਾਂ ਨੀ ਕਿਤੇ ਇੱਧਰ ਉੱਧਰ ਹੋ ਗਿਆ।
ਹਾਂ ਜੱਗੂ ਕਹਿੰਦਾ ਬਾਈ ਜੀ ਪਾ ਲਿਆ। ਹਾਂ ਇਹਦਾ ਹੈਗੀ ਆ। ਹਾਂ
ਲੈ ਵੀ ਲੈ ਕੇ ਰੱਬ ਦਾ ਨਾਮ ਮਾਰਦਾ ਉਹ ਮਾਰਦਾ ਮਾਰ ਮੜੀ ਸਲਫ ਮੈਂ ਦੇਖ ਲਵਾਂ ਨਟ ਬੋਲਟ।
ਹਵਾ ਚੱਲਦੀ ਬਹੁਤ ਤੇਜ਼।
ਦੋ ਲੱਗ ਗਏ ਨਹੀਂ ਹੈ।
ਹਵਾ ਨਹੀਂ ਨਾਸ ਮਾਰਿਆ ਪਿਆ।
ਮੀਂਹ ਪੈਂਦਾ ਹੈ ਨੀ।
ਕੋਈ ਗਿਰੀ ਉਹ ਕਿਣੀ ਗਿਰੀ ਇੱਕ।
ਹੂੰ, ਪਹਿਲਾਂ ਵੀ ਗਿਰੀ ਥੋੜੀ ਜਿਹੀ।
ਉਹ ਲੱਗਿਆ ਹੋਇਆ ਮੈਨੂੰ ਲੱਗਦਾ ਤੇਲ ਦਾ।
ਬਾਰਾਂ ਦਾ ਵੀ ਜਿਹੜਾ ਰਹਿ ਗਿਆ ਹੈ।